ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਤਿਗੁਰਾਂ ਦੇ ਹਜ਼ੂਰ ਜੋੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਤਿਗੁਰਾਂ ਦੁਆਰਾ ਬਖਸ਼ੇ ਅੰਮ੍ਰਿਤ ਵੇਲੇ ਇਲਾਹੀ ਕਾਲੀ ਬਾਣੀ ਦੇ ਪਾਵਨ ਵਾਕਾਂ ਨੂੰ ਸਰਵਣ ਕਰਕੇ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਧ, ਸੇਵਾ ਤੇ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਪੰਜਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਪਾਵਨ ਵਾਕ ਦੀ ਬਖਸ਼ਿਸ਼ ਜੈਤਸਰੀ ਰਾਗ ਦੇ ਅੰਦਰ ਕਰ ਰਹੇ ਹੈ, ਜੋ ਕਿ dhan guru Granth Sahib ਮਹਾਰਾਜ ਦੇ ਪਾਵਨ ਅੰਗ ਸੱਤ ਸੌ ਚਾਰ ਉੱਪਰ ਸੁਭਾਇਮਾਨ ਹੈ। ਦੂਜੇ ਘਰ ਦੇ ਵਿੱਚ ਗਾਉਣ ਦਾ ਹੁਕਮ ਹੈ, ਸ਼ਾਂਤ ਭਾਵ ਹੈ, ਛੰਦਾਬੰਦੀ ਦੇ ਨਾਲ ਪਾਵਨ ਬਾਣੀ ਉਚਾਰੀ ਗਈ ਹੈ। ਪਿਤਾ ਜੀ ਛੋਟਾ ਮੂਲ ਮੰਤਰ ਲਾ ਕਰਕੇ ਆਰੰਭਤਾ ਕਰਦੇ ਆ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਰਾ ਜੋ ਇਹ ਸੰਸਾਰ ਵਿੱਚ ਵਰਤਾਰਾ ਹੋ ਰਿਹਾ ਹੈ, ਇੱਕ ਤੋਂ ਹੀ ਹੋ ਰਿਹਾ ਹੈ। ਜਨਮ ਵੀ ਇੱਕ ਤੋਂ ਹੋ ਰਿਹਾ ਹੈ, ਮੌਤ ਵੀ ਇੱਕ ਤੋਂ ਹੀ ਹੋ ਰਹੀ ਹੈ। ਤੇ ਸਾਰਾ ਜੋ ਕਹਿੰਦੇ ਕਾਰ ਵਿਹਾਰ, ਇਹ ਰੁੱਤਾਂ ਬਦਲਣੀਆਂ, ਥਿੱਤਾਂ ਬਦਲਣੀਆਂ, ਮੌਸਮ ਬਦਲਨੇ, ਤੇ ਮਹਾਰਾਜ ਕਹਿੰਦੇ ਸਾਰਾ ਕੁਝ ਉਸ ਇੱਕੋ ਕਰਤੇ ਤੋਂ ਹੀ ਹੋ ਰਿਹਾ ਹੈ। ਸਤਿਗੁਰ ਪ੍ਰਸਾਦ ਦੀ ਪ੍ਰਾਪਤੀ ਫਿਰ ਕਹਿੰਦੇ ਸਤਿਗੁਰ ਦੀ ਕਿਰਪਾ ਦੇ ਨਾਲ ਹੋਵੇਗੀ। ਸ਼ਲੋਕ ਉੱਚਾ ਅਗਮ ਅਪਾਰ ਪ੍ਰਭ ਕਥਨ ਨ ਜਾਈ ਅਕਥ, ਕਿ ਉਹ ਪਰਿਪੂਰਨ ਪਰਮਾਤਮਾ ਸਭ ਤੋਂ ਉੱਚਾ ਹੈ, ਅਪਹੁੰਚ ਹੈ, ਬੇਅੰਤ ਹੈ। ਤੂੰ ਸਭਨਾਂ ਦਾ ਮਹਾਰਾਜ ਮਾਲਕ ਹੈ। ਤੇਰਾ ਜਿਹੜਾ ਸਰੂਪ ਹੈ ਉਹਨੂੰ ਕਥਿਆ ਨਹੀਂ ਜਾ ਸਕਦਾ, ਉਹਨੂੰ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਬਾਣੀ ਵਿੱਚ ਪਿਤਾ ਜੀ ਆਪਣੀ ਸ੍ਰੀ ਸੁਖਮਨੀ ਸਾਹਿਬ 'ਚ ਆਪਾਂ ਜਾ ਕੇ ਪੜ੍ਹਦੇ ਆ ਨਾ, ਤਕਰੀਬਨ ਤਕਰੀਬਨ ਸੋਲ੍ਹਵਾਂ ਪਾਵਨ ਸ਼ਲੋਕ ਹੈ ਕਿ ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਪਰਮਾਤਮਾ ਦਾ ਕੋਈ ਆਕਾਰ, ਕੋਈ ਰੂਪ, ਕੋਈ ਰੇਖ, ਕੋਈ ਰੰਗ ਨਹੀਂ ਹੈ, ਪਰੰਤੂ ਜੋ ਵੀ ਸ਼ਰਧਾ ਰੱਖ ਕੇ ਜਿਸ ਤਰ੍ਹਾਂ ਦੀ ਭਾਵਨਾ ਬਣਾ ਕੇ ਤੂੰ ਉਹਦੀ ਸੇਵਾ ਕਰੇਗਾ, ਉਹਨੂੰ ਅਰਾਧੇਗਾ, ਉਸੇ ਹੀ ਸਰੂਪ ਦੇ ਅੰਦਰ, ਉਸੇ ਹੀ ਚਿਹਰੇ ਰੰਗ ਦੇ ਅੰਦਰ ਪਰਮਾਤਮਾ ਤੇਰੀ ਭਾਵਨਾ ਦੇ ਮੁਤਾਬਕ ਤੈਨੂੰ ਦਰਸ਼ਨ ਦੇਊਗਾ।
ਤੈਨੂੰ ਮਿਲੂਗਾ। ਤਾਂ ਮਹਾਰਾਜ ਇਸ ਕਰਕੇ ਉਸ ਪਰਮਾਤਮਾ ਪਰਮੇਸ਼ਰ ਨੂੰ ਅਰਾਧ, ਜੋ ਕਥਨ ਤੋਂ ਪਰੇ ਹੈ, ਜਿਹਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਨਾਨਕ ਪ੍ਰਭ ਸਰਨਾਗਤੀ ਰਾਖਣ ਕੋ ਸਮਰੱਥ। ਹੇ ਨਾਨਕ, ਆਪਣੇ ਆਪ ਨੂੰ ਸੰਬੋਧਿਤ ਕਰਦੇ ਹੈ ਕਿ ਉਹ ਪਰਮਾਤਮਾ ਦੀ ਤੂੰ ਸ਼ਰਨ ਵਿੱਚ ਚਲਾ ਜਾ, ਜਿਹਨੇ ਸਾਰੇ ਸੰਸਾਰ ਨੂੰ ਰੱਖਿਆ ਹੋਇਆ ਹੈ, ਸਾਰੇ ਸੰਸਾਰ ਨੂੰ, ਬ੍ਰਹਿਮੰਡ ਨੂੰ ਖੜਾਇਆ ਨਾ, ਖੰਡ ਨੂੰ ਖੜਾਇਆ, ਧਰਤੀ ਆਕਾਸ਼ ਵਿੱਚ ਖਲੋਤੀ ਹੈ। ਤੇ ਮਹਾਰਾਜ ਕਹਿੰਦੇ ਜੋ ਸਾਰਾ ਇਹ ਵਰਤਾਰਾ ਚੱਲ ਰਿਹਾ ਹੈ, ਦਰਿਆ ਚੱਲ ਰਹੀ ਹੈ, ਪਾਣੀ ਚੱਲ ਰਿਹਾ ਹੈ, ਮੌਸਮ ਹਵਾ ਚੱਲ ਰਹੀ ਹੈ, ਤੇ ਤਾਰੇ ਸਿਤਾਰੇ ਉਹਦੇ ਹੁਕਮ ਵਿੱਚ ਹੈ, ਭੈ ਵਿੱਚ ਚੱਲੇ ਲੱਖ ਦਰਿਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਉਸ ਪਰਮਾਤਮਾ ਨਿਰੰਕਾਰ ਦੀ ਸ਼ਰਨ ਚਲਾ ਜਾ, ਜੋ ਸਾਰਾ ਕੁਝ ਕਰਨ ਦੇ ਵਿੱਚ ਸਮਰੱਥ ਹੈ। ਸ਼ੰਤ ਜੋ ਜਾਣੋ ਤੋ ਰਾਖ ਪ੍ਰਭ ਤੇਰਿਆ। ਹੇ ਹਰੀ, ਹੇ ਪਰਮਾਤਮਾ ਸਤਿਗੁਰੂ, ਮੈਂ ਤੇਰਾ, ਜਿਵੇਂ ਜਾਣੋ ਤਿਵੇਂ ਮਹਾਰਾਜ ਇਸ ਮਾਇਆ ਦੇ ਮੋਹ ਤੋਂ ਬਚਾ ਲਓ, ਮੇਰੀ ਰੱਖਿਆ ਕਰੋ। ਮਹਾਰਾਜ ਕਹਿੰਦੇ ਉਹ ਸ਼ਰਨ ਚਲਾ ਗਿਆ, ਜਦੋਂ ਅਸੀਂ ਮਹਾਰਾਜ ਨੂੰ ਸਰੈਂਡਰ ਹੀ ਕਰਤਾ ਜਾ ਕੇ, ਤੇ ਮਹਾਰਾਜ ਕਹਿੰਦੇ ਫਿਰ ਮੈਂ ਹੁਣ ਬਾਹਰ ਤੇ ਤੁਹਾਡਾ। ਇਹ ਆਪਾਂ ਗੱਲ ਕੀਤੀ ਹੈ ਨਾ, ਇਤਿਹਾਸ ਵਿੱਚ ਆਉਂਦਾ ਹੈ, ਭਾਈ ਜੋਗਾ ਜੀ ਪਿਤਾ ਜੀ ਕੋਲੇ ਗਏ ਤਾਂ ਮਹਾਰਾਜ ਕਹਿੰਦੇ ਭਾਈ ਪੁੱਤਰਾ ਤੇਰਾ ਨਾਂ ਕੀ ਹੈ? ਕਹਿੰਦੇ ਮਹਾਰਾਜ ਜੋਗਾ। ਕਹਿੰਦੇ ਕਿਹਦੇ ਜੋਗਾ? ਕਹਿੰਦੇ ਮਹਾਰਾਜ ਤੁਹਾਡੇ ਜੋਗਾ ਹੀ ਆ। ਬੜਾ ਸੋਹਣਾ ਜਵਾਬ ਦਿੱਤਾ, ਭਾਵੇਂ ਬਚਪਨ ਸੀ। ਤੇ ਮਹਾਰਾਜ ਫਿਰ ਆਪਾਂ ਦੇਖਦੇ ਹਾਂ ਨਾ, ਭਾਈ ਜੋਗਾ ਘਰ ਗਿਆ, ਲਾਵਾਂ ਦਾ ਪਾਠ ਹੋਇਆ, ਜੋ ਮਹਾਰਾਜ ਨੇ ਬੁਲਾਇਆ, ਸਾਰੀ ਰਾਤ ਕੋਠੇ ਤੇ ਖੜ੍ਹ ਕੇ ਪਹਿਰਾ ਦਿੱਤਾ। ਜਦੋਂ ਅੰਮ੍ਰਿਤ ਵੇਲਾ ਹੋਇਆ ਫੇਰ ਤਤਕਾਲਾਂ ਨੂੰ ਤੁਰਿਆ, ਜਾ ਕੇ ਦਰਸ਼ਨ ਕੀਤੇ ਤੇ ਸਵਾਲ ਕਰਦਾ, ਪਿਤਾ ਜੀ ਤੁਹਾਡੀਆਂ ਅੱਖਾਂ ਲਾਲ ਐ, ਕੀ ਗੱਲ ਰਾਤ ਦੀ ਨੀਂਦ ਨਹੀਂ ਆਈ? ਪਿਤਾ ਜੀ ਕਹਿਣ ਲੱਗੇ ਤੇਰੇ ਕਰਕੇ ਨਹੀਂ ਸੁੱਤਾ। ਕਹਿੰਦੇ ਜੀ ਮੈਂ ਕੀ ਕਰਤਾ? ਕਹਿੰਦੇ ਰਾਤ ਬੇਸਵਾ ਦੇ ਕੋਠੇ ਤੇ ਜਾਂਦਾ ਰਿਹਾ, ਤੈਨੂੰ ਖਲੋ ਕੇ ਜੋ ਰੋਕਦਾ ਸੀ ਸਿੱਖੋ ਮੈਂ ਹੀ ਸੀ, ਮੈਂ ਪਹਿਰਾ ਦਿੱਤਾ, ਆਪਣੇ ਸਿੱਖ ਦੀ ਰੱਖਿਆ ਕੀਤੀ। ਇਸ ਤਰ੍ਹਾਂ ਹੈ ਕਿ ਪਰਮਾਤਮਾ ਨੂੰ ਜੋ ਅਰਾਧਦਾ, ਜੋ ਸ਼ਰਨ ਚਲਾ ਗਿਆ ਤੇ ਜਿਹਨੇ ਉਸ ਪਰਮਾਤਮਾ ਦਾ ਭਰੋਸਾ ਤੱਕ ਲਿਆ, ਆਸਰਾ ਤੱਕ ਲਿਆ, ਟਿਕ ਰੱਖ ਕੇ ਚੱਲਦਾ ਹੈ ਤੇ ਮਹਾਰਾਜ ਫਿਰ ਆਪ ਰੱਖਿਆ ਕਰਦਾ ਹੈ। ਸ਼ਾਮ ਨੂੰ ਆਪਾਂ ਸਤਿਗੁਰਾਂ ਦੇ ਹਜ਼ੂਰ ਲਾਹੀ ਬਾਣੀ ਸੋ ਦਰ ਦਾ ਪਾਠ ਕਰਦੇ ਹਾਂ ਤਾਂ ਹਰ ਵੇਲੇ ਪਹਿਲਾਂ ਇਹੀ ਸ਼ਬਦ ਪੜ੍ਹਦੇ ਹਾਂ ਕਿ ਹਰ ਜੁਗ ਜੁਗ ਭਗਤੋ ਪਾਇਆ, ਪੈ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ।
ਹਿਰਨਾਕਸ਼ ਨੂੰ ਮਾਰ ਕੇ ਪ੍ਰਹਲਾਦ ਨੂੰ ਤਾਰਿਆ, ਪਾਂਡੇ ਨੂੰ ਪਿੱਠ ਦੇ ਕੇ ਨਾਮ ਦੇ ਵੱਲ ਮੁਖ ਕਰ ਲਿਆ। ਤੇ ਕਹਿੰਦੇ ਜੋ ਸ਼ਰਨ ਗਿਆ, ਜਿਹਨੇ ਭਰੋਸਾ ਤੱਕਿਆ, ਟੇਕ ਰੱਖੀ, ਪਰਮਾਤਮਾ ਉਹਦਾ ਹੀ ਹੋ ਗਿਆ। ਧੰਨੇ ਨੇ ਟੇਕ ਕੀਤੀ, ਭਾਵੇਂ ਚਲਾਕੀ ਕੀਤੀ ਪੰਡਤ ਨੇ, ਪਰ ਪਰਮਾਤਮਾ ਉਸ ਪੱਥਰ ਤੋਂ ਹੀ ਪੈਦਾ ਹੋ ਗਏ। ਆ ਕੇ ਭੋਜਨ ਛਕਿਆ, ਧੰਨੇ ਦੇ ਕਾਰਜ ਸਵਾਰੇ, ਦਰਸ਼ਨ ਦਿੱਤੇ। ਸ਼ਰਧਾ ਤੇ ਭਾਵਨਾ ਦੀ ਗੱਲ ਹੈ, ਗੱਲ ਪੱਥਰ ਦੀ ਨਹੀਂ ਹੈ, ਕਿਉਂਕਿ ਉਹ ਤਾਂ ਵਿਆਪਕ ਹੈ, ਹਰ ਥਾਂ ਤੇ ਵਸ ਰਿਹਾ। ਇਸ ਲਈ ਮਹਾਰਾਜ ਕਹਿੰਦੇ, ਭਾਈ ਸਤਿਗੁਰੂ ਪਿਤਾ ਜੀ, ਤੁਹਾਡੀ ਸ਼ਰਨ ਦੇ ਵਿੱਚ ਹਾਂ, ਤੁਹਾਡੇ ਸਿੱਖ ਹਾਂ, ਤੇ ਮਹਾਰਾਜ ਜਿਵੇਂ ਵੀ ਹੋ ਸਕਦਾ ਅਸੀਂ ਨਹੀਂ ਇਸ ਮਾਇਆ ਤੋਂ ਮੁੜ ਸਕਦੇ, ਸੰਸਾਰੀ ਹਾਂ, ਸਾਨੂੰ ਕੁਝ ਨਹੀਂ ਗਿਆਤ। ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਹਾਰਾਜ ਤਾਂ ਮੂਰਖ ਹਾਂ, ਤੂੰ ਸਾਰਾ ਕੁਝ ਜਾਣਦਾ ਹੈ ਆਪੇ ਹੀ, ਤੇ ਇਸ ਕਰਕੇ ਕਿਰਪਾ ਕਰ, ਰਾਖ ਪ੍ਰਭ ਤੇਰਿਆ, ਅਸੀਂ ਤੇਰੇ ਆ ਮਹਾਰਾਜ, ਤੁਸੀਂ ਕਿਵੇਂ ਨਾ ਕਿਵੇਂ ਹਰ ਤਰ੍ਹਾਂ ਦੀ ਬਖਸ਼ਿਸ਼ ਕਰਕੇ ਸਾਨੂੰ ਰੱਖ ਲਓ। ਕੇਤੇ ਗਣੋ ਅਸੰਖ ਅਵਗੁਣ ਮੇਰਿਆ, ਮੈਂ ਆਪਣੇ ਕਿਹੜੇ ਕਿਹੜੇ ਔਗਣ ਮਹਾਰਾਜ ਗਿਣਾਵਾਂ ਤੁਹਾਨੂੰ, ਮੈਂ ਔਗਣਾਂ ਦਾ ਭਰਿਆ। ਹਮ ਔਗਣ ਭਰੇ ਏਕ ਗੁਣ ਨਾ, ਅੰਮ੍ਰਿਤ ਛਾੜ ਵਿਖੈ ਵਿਖ ਖਾਈ, ਸੁਤ ਦਾਰਾ ਸੋ ਪ੍ਰੀਤ ਲਗਾਈ। ਕੋਤਮ ਪਾ ਸੁਣਿਓ ਗੁਰ ਸੰਗਤ, ਰਾਮਦਾਸ ਰਾਖੋ ਸਰਣਾਇ। ਮਹਾਰਾਜ ਤੇਰੀ ਸ਼ਰਨ ਦੇ ਵਿੱਚ ਆ, ਅਸੀਂ ਤਾਂ ਔਗਣਾਂ ਦੇ ਔਗਣ ਹਾਰੇ ਹਾਂ, ਕੋਈ ਗੁਣ ਨਹੀਂ, ਤੇ ਆਪ ਮੇਰੇ ਔਗਣਾਂ ਦੀ ਗਿਣਤੀ ਨਾ ਚਿਤਾਰਿਓ, ਚਿਤਾਰਦੇ ਹੋਏ ਮੇਰੇ ਤੇ ਆਪਣੀ ਅਪਾਰ ਬਖਸ਼ਿਸ਼ ਕਰੋ, ਕਿਰਪਾ ਕਰੋ, ਕਿਰਪਾ ਨਿਧਾਨ। ਮੈਂ ਤਾਂ ਔਗਣਾਂ ਨਾਲ ਭਰਿਆ ਹੋਇਆ ਹਾਂ, ਗੁਣਹੀਨ ਹਾਂ, ਅਣਗਿਣਤ ਮੇਰੇ 'ਚ ਔਗਣ ਨੇ। ਅਸੰਖ ਅਵਗੁਣ ਖਤੇ ਫੇਰੇ, ਨਿਤ ਪ੍ਰਤ ਸਦ ਭੁੱਲੀਐ। ਐ ਪਰਮਾਤਮਾ, ਮੇਰੇ ਔਗਣਾਂ ਦੀ ਗਿਣਤੀ ਨਹੀਂ ਹੈ, ਮੈਂ ਕਿੰਨੇ ਔਗਣ ਹਾਰਾਂ, ਮੇਰੇ 'ਚ ਕਿੰਨੇ ਔਗਣ ਹੈ, ਬੇਅੰਤ ਔਗਣ ਨੇ। ਪਾਪਾਂ ਦੇ ਗੇੜ ਵਿੱਚ ਮੈਂ ਫਸਿਆ ਹੋਇਆ ਸੰਸਾਰ ਵਿੱਚ ਆਇਆ, ਤੇ ਨਿਤ ਮਹਾਰਾਜ ਨਿਤ ਹੀ ਇਹ ਉਕਾਈ ਸਹਿ ਰਿਹਾ ਸੰਸਾਰ ਵਿੱਚ, ਤੇਰਾ ਮੈਂ ਨਾਂ ਹੀ ਵਿਸਾਰਤਾ, ਤੈਨੂੰ ਤਾਂ ਮੈਂ ਭੁਲਾ ਹੀ ਦਿੱਤਾ। ਨਿਤ ਸਤ ਭਰੂ ਭੁੱਲੀਐ, ਸੰਸਾਰ ਦੀ ਮਾਇਆ 'ਚ ਗ੍ਰਸਤ ਹੋ ਗਏ, ਪਰਿਵਾਰ ਨਾਲ, ਸੰਸਾਰ ਨਾਲ, ਪਦਾਰਥ ਨਾਲ ਪਿਆਰ ਹੋ ਗਿਆ, ਤੈਨੂੰ ਤਾਂ ਵਿਸਾਰ ਹੀ ਦਿੱਤਾ ਅਸੀਂ, ਤੂੰ ਤਾਂ ਭੁੱਲ ਗਿਆ। ਮੋਹ ਮਗਨ ਵਿਕਰਾਲ ਮਾਇਆ ਤਉ ਪ੍ਰਸਾਦੀ ਘੁਲੀਐ। ਇਹ ਭਿਆਨਕ ਮਾਇਆ ਦੇ ਮੋਹ ਦੇ ਵਿੱਚ ਅਸੀਂ ਮਸਤ ਰਹਿੰਦੇ ਹਾਂ, ਤੇ ਤੇਰੀ ਕਿਰਪਾ ਦੇ ਨਾਲ ਹੀ ਮਹਾਰਾਜ ਬਚ ਸਕਦੇ ਹਾਂ। ਤਉ ਪ੍ਰਸਾਦੀ ਘੁਲੀਐ, ਘੁਲੀਐ ਦਾ ਅਰਥ ਹੈ ਬਚਣਾ। ਮਹਾਰਾਜ ਜੇ ਤੁਸੀਂ ਕਿਰਪਾ ਕਰੋ ਤਾਂ ਹੀ ਅਸੀਂ ਮਾਇਆ ਦੇ ਮੋਹ ਤੋਂ ਬਚ ਸਕਦੇ ਹਾਂ, ਮਾਇਆ ਤੋਂ ਜੰਜਾਲ ਤੋਂ ਬਚ ਸਕਦੇ ਹਾਂ, ਤੁਸੀਂ ਕਿਰਪਾ ਕਰੋ। ਲੋਕ ਕਰਤੇ ਵਿਕਾਰ ਵਿਖੜੇ, ਪ੍ਰਭ ਨੇਰਹੂੰ ਤੇ ਨੇਰਿਆ।
ਮਹਾਰਾਜ ਅਸੀਂ ਜੀਵ ਦੁਖਦਾਈ ਵਿਕਾਰ ਆਪਣੇ ਵੱਲੋਂ ਪਰਦੇ 'ਚ ਕਰਦੇ ਹਾਂ ਵੀ ਸਾਨੂੰ ਕਿਹੜਾ ਕੋਈ ਵੇਂਹਦਾ, ਅਸੀਂ ਓਹਲੇ ਹਾਂ, ਸਾਡੇ ਸੱਚ ਦਾ ਕਿਸੇ ਨੂੰ ਪਤਾ ਹੀ ਨਹੀਂ, ਸੰਸਾਰ ਨੂੰ ਮੂਰਖ ਬਣਾਈ ਜਾਂਦੇ ਹਾਂ ਅਸੀਂ। ਤੇ ਮਹਾਰਾਜ ਕਹਿੰਦੇ ਨਹੀਂ, ਜੇ ਸੰਸਾਰੀ ਤੌਰ 'ਤੇ ਚਾਰ ਦੀਵਾਰੀ ਅੰਦਰ ਹੋ ਕੇ ਕੁਝ ਕਰ ਲਵਾਂਗੇ, ਸੰਸਾਰ ਤੋਂ ਤਾਂ ਬਚ ਜਾਵਾਂਗੇ, ਪਰ ਨਿਰੰਕਾਰ ਤੋਂ ਨਹੀਂ ਬਚ ਸਕਦੇ। ਪਰਮੇਸ਼ਰ ਤਾਂ ਹਰ ਥਾਂ ਵਿਆਪਕ ਹੈ, ਕਹਿੰਦੇ ਉਹ ਤਾਂ ਤੁਹਾਨੂੰ ਉੱਪਰੋਂ ਰੱਬ ਤਾਂ ਵੇਖ ਹੀ ਰਿਹਾ ਨਾ। ਪਿਤਾ ਜੀ ਨੇ ਇਹ ਗੱਲ ਅੱਗੇ ਹੋਈ ਵੀ ਹੈ ਕਿ ਦੋ ਕਬੂਤਰ ਦੇ ਕੇ ਸਿੰਘਾਂ ਨੂੰ ਭੇਜਤਾ, ਕਹਿੰਦੇ ਉੱਥੇ ਮਾਰੋ ਜਿੱਥੇ ਤੁਹਾਨੂੰ ਕੋਈ ਵੇਖੇ ਨਾ। ਇੱਕ ਮੇਰੇ ਵਰਗਾ ਹੀ ਆਸਾ ਪਾਸਾ ਵੇਖਿਆ, ਦੂਰ ਜਾ ਕੇ ਖੇਤਾਂ ਜਾ ਕੇ ਧੌਣ ਮਰੋੜਤੀ, ਮਾਰਤਾ, ਲਿਆਂਦਾ, ਮਹਾਰਾਜ ਮੈਨੂੰ ਤਾਂ ਕਿਸੇ ਨੇ ਵੇਖਿਆ ਹੀ ਨਹੀਂ, ਆ ਲਓ। ਮਾਰ ਕਹਿੰਦੇ ਸ਼ਾਬਾਸ਼ ਬਹਿ ਜਾ। ਦੂਜਾ ਸਿੱਖ ਆਇਆ, ਉਹ ਜਿਉਂਦਾ ਹੀ ਲਿਆ। ਕਹਿੰਦੇ ਕਿਉਂ ਵੀ ਤੈਨੂੰ ਕਾਂਤ ਕਿਤੇ ਮਿਲੀ ਨਹੀਂ? ਕਹਿੰਦੇ ਨਹੀਂ ਪਿਤਾ ਜੀ, ਭਾਵੇਂ ਸੰਸਾਰ ਤੋਂ ਤਾਂ ਮੈਂ ਬਚ ਜੂੰਗਾ, ਪਰਦਾ ਰੱਖ ਲੂੰ, ਪਰ ਕਹਿੰਦੇ ਜਦੋਂ ਮੈਂ ਤਾਂ ਵੱਲ ਝਾਕਿਆ ਨਾ, ਆਸਾ ਪਾਸਾ ਦੇਖਿਆ ਤਾਂ ਕੋਈ ਦੇਖਿਆ, ਉਹ ਉੱਪਰ ਵੇਖਿਆ ਤਾਂ ਕਹਿੰਦੇ ਉੱਪਰ ਫਿਰ ਤਾਂ ਰੱਬ ਸੀ, ਆਕਾਸ਼ ਸੀ, ਤਾਂ ਉਹ ਪਰਮੇਸ਼ਰ ਤਾਂ ਵਿਖਾਈ ਦਿੰਦਾ ਹੀ ਹੈ ਨਾ। ਮਹਾਰਾਜ ਕਹਿੰਦੇ ਹਾਂ, ਬਸ ਇਸੇ ਗੱਲ ਦਾ ਹੀ ਗਿਆਨ ਕਰਾਉਣਾ ਸੀ ਵੀ ਜੋ ਤੁਸੀਂ ਮਰਜ਼ੀ ਕਰ ਲਓ, ਸੰਸਾਰ ਤੋਂ ਬਚ ਜਾਓਗੇ ਪਰ ਨਿਰੰਕਾਰ ਤੋਂ ਨਹੀਂ ਬਚਿਆ ਜਾਣਾ। ਇਸ ਕਰਕੇ ਪਰਮਾਤਮਾ ਦੀ ਹਰ ਇੱਕ 'ਤੇ ਦ੍ਰਿਸ਼ਟੀ ਹੈ, ਕੌਣ ਚੰਗਾ ਕਰ ਰਿਹਾ, ਕੌਣ ਮਾੜਾ ਕਰ ਰਿਹਾ, ਕੌਣ ਪੁੰਨ ਕਰ ਰਿਹਾ, ਕੌਣ ਪਾਪ ਕਰ ਰਿਹਾ, ਉਹ ਪਰਮੇਸ਼ਰ ਜਾਣਦਾ ਹੈ। ਤੇ ਇਸ ਕਰਕੇ ਮਹਾਰਾਜ ਤੁਸੀਂ ਇਸ ਭਿਆਨਕ ਮਾਇਆ ਦੇ ਮੋਹ ਤੋਂ ਬਚਾ ਕਰਕੇ, ਵਿਕਾਰਾਂ ਤੋਂ ਬਚਾ ਕਰਕੇ ਸਾਨੂੰ ਬਖਸ਼ੋ। ਸਾਡੇ ਤਾਂ ਨੇੜੇ ਤੇੜੇ ਵੀ ਤੁਸੀਂ ਵਸਦੇ ਨਹੀਂ ਜੇ ਸੰਸਾਰ 'ਚ ਜਿਹੜੀ ਗੱਲ ਕਰਦੇ ਆ, ਪਰ ਤੂੰ ਬਹੁਤ ਨੇੜੇ ਹੈ, ਬਹੁਤ ਨੇੜੇ ਹੈ ਮਹਾਰਾਜ, ਬਹੁਤ ਨੇੜੇ ਹੈ। ਸੰਸਾਰੀ ਗੱਲ ਹੈ, ਕਹਿੰਦੇ ਮੈਂ ਘਸੁੰਨ ਨੇੜੇ ਕਿ ਰੱਬ ਨੇੜੇ? ਸੰਸਾਰ ਤੱਕ ਵੀ ਘਸੁੰਨ ਨੇੜੇ, ਰੱਬ ਦਾ ਖਬਰੋਂ ਕਦੋਂ ਪਊ। ਪਰ ਨਹੀਂ, ਜੋ ਗੁਰਮੁਖ ਹੋਊਗਾ, ਵਿਦਵਾਨ ਹੋਊ ਨਾ, ਗੁਰੂ ਦਾ ਪਿਆਰ, ਉਹ ਕਹਿੰਦੇ ਨਹੀਂ ਘਸੁੰਨ ਨਹੀਂ ਨੇੜੇ, ਰੱਬ ਨੇੜੇ ਹੈ। ਤੱਤੇ ਥੰਮ ਨੂੰ ਜੱਫੀ ਪਵਾਈ ਨਾ ਪ੍ਰਹਿਲਾਦ ਨੇ, ਉਹਦੇ ਵਿਸ਼ਵਾਸ ਨੂੰ ਦ੍ਰਿੜ ਕਰਨ ਵਾਸਤੇ ਭਗਵਾਨ ਕੀੜੀ ਰੂਪ ਲੈ ਕੇ ਆਪ ਚੜ੍ਹ ਗਿਆ ਤੱਤੇ ਥੰਮ 'ਤੇ। ਉਹਨਾਂ ਵਿਸ਼ਵਾਸ ਬਣ ਗਿਆ ਵੀ ਕੀੜੀ ਜਾਂਦੀ ਤਾਂ ਮੈਨੂੰ ਕੀ ਹੋਣ ਲੱਗਿਆ। ਤੇ ਇਸ ਤਰ੍ਹਾਂ ਪਰਮਾਤਮਾ ਆ ਕੇ ਫਿਰ ਮਹਾਰਾਜ ਜਿਵੇਂ ਪ੍ਰਹਿਲਾਦ ਨੂੰ ਤਾਰਿਆ, ਧਰੂ ਨੂੰ ਤਾਰਿਆ, ਕਬੀਰ ਫਰੀਦ ਦੀ ਆ ਕੇ ਮਹਾਰਾਜ ਤੁਸੀਂ ਸੁਣਨਾ ਕੀਤੀ, ਧੰਨੇ ਦਾ ਆ ਕੇ ਮਹਾਰਾਜ ਤੁਸੀਂ ਸਾਰ ਲਈ, ਨਾਮਦੇਵ ਦੇ ਆ ਕੇ ਜਾ ਕੇ ਸਾਰ ਲਈ। ਪਿਤਾ ਜੀ ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੇ ਵੀ ਤੁਸੀਂ ਨੇੜੇ ਤੋਂ ਨੇੜੇ ਹੋ ਕੇ ਵਸ ਜਾਓ, ਸਾਡੇ ਵਿਕਾਰ, ਇਹ ਦੁੱਖ, ਇਹ ਕਲੇਸ਼ ਸਾਰੇ ਮਿਟਾ ਦਿਓ, ਮਨ ਦੀ ਭਟਕਣਾ ਮਿਟਾ ਕੇ ਨਿਰੰਕਾਰ ਜੀ ਆਪਣੇ ਨਾਮ ਦਾ ਪ੍ਰਕਾਸ਼ ਕਰੋ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ।
ਮਹਾਰਾਜ ਹੁਣ ਆਖਰੀ ਪੰਕਤੀ ਦੇ ਵਿੱਚ ਬੇਨਤੀ ਕਰ ਰਹੇ ਆ, ਮਹਾਰਾਜ ਮੈਂ ਨਾਨਕ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਪਾਂ ਵੀ ਨਾਲ ਕਰੀਏ ਕਿ ਪਿਤਾ ਜੀ ਸਾਡੇ ਉੱਤੇ ਮਿਹਰ ਕਰੋ, ਅਸੀਂ ਜੀਵ ਸੰਸਾਰ ਸਮੁੰਦਰ ਤੋਂ ਪਾਰ ਹੋਣਾ ਚਾਹੁੰਦੇ ਹਾਂ, ਪਰ ਇਹ ਮਾਇਆ ਕਰਕੇ, ਸੰਸਾਰ ਕਰਕੇ, ਪਦਾਰਥਾਂ ਕਰਕੇ ਫਸ ਗਏ, ਇੱਥੇ ਗ੍ਰਸਤ ਹੋ ਗਏ, ਤੇ ਤੁਸੀਂ ਹੁਣ ਕਿਰਪਾ ਕਰ ਦਿਓ, ਮੇਰੀ ਬੇਨਤੀ ਆ, ਕਾਢ ਭਵਜਲ ਫੇਰਿਆ। ਇਹ ਜੋ ਭਵਜਲ ਰੂਪੀ ਸੰਸਾਰ 'ਚ ਅਸੀਂ ਫਸ ਗਏ ਨਾ ਸਮੁੰਦਰ ਸਾਗਰ 'ਚ, ਤੁਸੀਂ ਇਸ ਗੇਟ ਤੋਂ ਸਾਨੂੰ ਕੱਢ ਲਓ, ਆਪਣੀ ਕਿਰਪਾ ਕਰੋ, ਅਸੀਂ ਨਹੀਂ ਕੁਝ ਵੀ ਕਰ ਸਕਦੇ, ਹਮ ਮੂਰਖ, ਮਹਾਰਾਜ ਤਾਂ ਮੂਰਖ ਹਾਂ, ਤੂੰ ਸਾਰਿਆਂ ਗੱਲਾਂ ਦਾ ਗਿਆਤਾ ਹੈ, ਤੈਨੂੰ ਸਾਰਾ ਕੁਝ ਪਤਾ ਹੈ, ਤੂੰ ਕਿਸੇ ਗੱਲ ਤੋਂ ਅਣਜਾਣ ਨਹੀਂ ਹੈ। ਇਸ ਕਰਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰ, ਆਪਣੀ ਮਿਹਰ ਕਰਕੇ ਸਾਨੂੰ ਇਸ ਸਮੁੰਦਰ ਸਾਗਰ ਤੋਂ ਬਚਾ ਲੈ। ਆਪਾਂ ਵੀ ਰੋਜ਼ ਬੇਨਤੀ ਕਰੀਏ, ਸਾਈਂ ਮੰਗਦੇ ਹਾਂ, ਮਹਾਰਾਜ ਵੀ ਸਾਨੂੰ ਕੋਠੀਆਂ ਕਾਰਾਂ ਗੱਡੀਆਂ ਦੇ ਦੇ, ਪਰ ਕਦੇ ਕਿਹਾ ਹੀ ਨਹੀਂ ਮਹਾਰਾਜ ਸਾਨੂੰ ਅੰਮ੍ਰਿਤ ਵੇਲਾ ਦੇ ਦੇ, ਅੰਮ੍ਰਿਤ ਦੀ ਦਾਤ ਦੇ ਦੇ, ਬਾਣੀ ਬਾਣੀ ਦਾ ਪਿਆਰ ਦੇ ਦੇ, ਤੇ ਸਾਰੀਆਂ ਬਖਸ਼ਿਸ਼ਾਂ ਆਪੇ ਹੀ ਹੋ ਜਾਣਗੀਆਂ। ਤਾਂ ਸੋ ਇਹੀ ਬੇਨਤੀ ਸਤਿਗੁਰ ਅੱਗੇ ਕਰੀਏ, ਐਸੀ ਮੱਤ ਐਸੀ ਬੁੱਧ ਦੇਣ, ਤਾਂ ਜੋ ਗੁਰੂ ਦੇ ਗਿਆਨ ਨੂੰ ਲੈ ਸਕੀਏ, ਉਹਦੀ ਬਾਣੀ ਨੂੰ ਪੜ੍ਹ ਸਕੀਏ, ਉਹਨਾਂ ਦੇ ਉਪਦੇਸ਼ਾਂ ਨੂੰ ਕਮਾ ਸਕੀਏ। ਸੋ ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਲਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।